Alcohol consumption is injurious to health. ਸ਼ਰਾਬ ਪੀਣਾ ਸਿਹਤ ਲਈ ਹਾਨੀਕਾਰਕ ਹੈ।
ਉਹ ਭਾਈ ਦਾਣੇ ਤਾਂ ਜਨੌਰ ਚੁਗਦੇ ਐ, ਬਾਬੇ ਤਾਂ ਮੋਤੀ ਚੁਗਦੇ ਐ। ਬਾਬੇ ਤੇਰੇ ਦੁੱਖ ਦੂਰ ਕਰੀ ਜਾਂਦੇ ਐ, ਤੂੰ ਬਾਬਿਆਂ ਦੇ ਦੁੱਖ ਦੂਰ ਕਰੀ ਜਾ।
ਲੱਛੀ ਇਹ ਨਹੀਂ ਤੇਰੇ ਬੰਦ ਨਾ ਬਣੇ, ਐਵੇਂ ਥੋੜੀ ਗਾਣੇ ਬਣੇ ਆ। ਜੇ ਲੱਛੀ ਦੇ ਬੰਦ ਨਹੀਂ ਬਣੇ ਤਾਂ ਛਿੰਦੋ ਦੇ ਕਿਹੜਾ ਬਣ ਗਏ? ਜੱਟਾਂ ਦੀ ਤਾਂ ਨਾ ਜੂਨ ਹੀ ਬੁਰੀ ਹੈ। ਸਾਰੀ ਉਮਰ ਬਸ ਰੋਟੀ ਹੀ ਬਣੀ ਆ, ਹੋਰ ਤਾਂ ਕੁਛ ਨਹੀਂ ਪੱਲੇ ਵੀ ਆਪਾਂ ਸ਼ੌਂਕ ਪੂਰੇ ਕਰ ਦਿਆਂਗੇ। ਚੱਲ ਜਿਵੇਂ ਰੱਬ ਨੂੰ ਚੰਗਾ ਲੱਗਦਾ, ਟਾਈਮ ਤਾਂ ਕੱਢਣਾ ਹੀ ਹੈ। ਨਾ। ਹਾਂ, ਮੈਨੂੰ ਤਾਂ ਲੱਗਦੀ ਆ ਭੂਰਾ ਸਿਆ ਬਣ ਗਈ ਗੱਲ। ਹਾਂ, ਤਾਂ ਸਹੀ ਬਣਦੀ ਹੈ ਤੇ ਆਹ ਲੈ ਵੀ ਭੂਰਾ ਸਿੰਘ, ਲੱਗਦਾ ਬਣ ਗਿਆ ਕੰਮ। ਨਾਲੇ ਉਹਦਾ ਸਮਾਨ ਮਿਲ ਗਿਆ, ਨਾਲੇ ਉਹਦਾ ਲਾਂਭਾ ਲੈ ਗਿਆ ਸਾਰਾ। ਹੈ ਵਾਹ, ਪੂਰੀਆਂ ਛਣਕਾਟੇ ਪਾਉਂਦੀਆਂ ਆ। ਚੱਕ, ਤੂੰ ਵੀ ਛਿੰਦੋ ਕੀ ਯਾਦ ਕਰੇਂਗੀ ਇਹ ਲਾਲ ਟੋਰੀ। ਵਾਹ, ਤੇ ਆਹ ਇਹ ਤੇਰੀ ਮਾਂਗ ਚ ਪਾਉਣ ਨੂੰ ਸੰਧੂਰ। ਲੈ ਵੀ ਭੂਰਾ ਸਿਆਂ, ਚੱਕ ਖਾਲੀ ਝੋਲਾ ਤੇ ਭਰ ਲਾ ਹੁਣ ਫਿਰ। ਦੇਖਦਾ ਕੀ ਦੇਖਦਾ ਤਾਂ ਨਹੀਂ।
ਲੈ ਵੀ ਪੂਰਾ ਸਿਆ, ਤੀਵੀਂ ਵੀ ਖੁਸ਼ ਤੇ ਨਾਲੇ ਸਿਰ ਤੋਂ ਲਾਂਭਾ ਲੈ ਗਏ। ਹੁਣ ਚੱਲ ਸਿੱਧਾ ਕਰ,
ਚੱਲ ਗਏ ਹੁਣ ਤੇ ਬਾਕੀ।
ਹੁਣ ਕਰਦੇ ਆ ਉਹਨੂੰ ਜਾ ਕੇ। ਲੈ ਪੂਰਾ ਸਿਆ, ਚੱਲ ਆ ਲੈ ਸ਼ਿੰਦੋ, ਲਿਆਂਦਾ ਸਾਰਾ ਸਮਾਨ ਤੇਰਾ। ਫੇਰ ਵੀ ਦੇਖ ਲਈ ਕਿਤੇ ਕੋਈ ਰਹਿ ਨਾ ਗਿਆ ਹੋਵੇ। ਤੇ ਪਾਣੀ ਦਾ ਗਲਾਸ ਲੈ ਕੇ ਆ ਠੰਡੇ ਜਿਹੇ ਦਾ, ਚੰਗਾ?
ਜੋਤ ਪੁੱਤ, ਜਾਂ ਤੇਰੇ ਬਾਪੂ ਨੂੰ ਪਾਣੀ ਦਾ ਗਲਾਸ ਦੇ ਆ।
ਇਹਦੇ ਹੱਥ ਪਾਣੀ ਦਾ ਗਲਾਸ ਭੇਜ ਕੇ ਤੇ ਉਦੋਂ ਬਾਅਦ ਤੂੰ ਵੀ ਮਾੜੀ ਜੀ ਗੱਲ ਸੁਣ ਲਈ ਆ ਕੇ, ਇੱਥੇ ਹੀ ਨਾ ਬੈਠੀ ਰਹੀਂ। ਕੀ ਕੰਮ ਹੋਇਆ? ਕਿੰਨੇ ਲਿਆ ਪੁੱਤ ਪੜ੍ਹਾਈ ਕਰੀ ਜਾਂਦਾ? ਐਂ ਕਰੀ, ਤੇਰੀ ਮੰਮੀ ਨੂੰ ਕਹੋ ਸੌਦਾ ਪੱਤਾ ਸਾਂਭ ਕੇ ਨਾ ਤੇ ਮਾੜਾ ਗੱਲ ਸੁਣ ਕੇ ਜਾਵੇ। ਮੈਂ ਇਹਨੂੰ ਸੰਭਾਲ ਇਹ ਦੇ ਵੀ ਕੰਮ ਇਹਨੂੰ ਹੀ ਪਾਸੇ ਕੱਢ ਕੇ ਧਰ ਲਈ। ਇਹਨੂੰ ਕਿੱਥੇ ਧਰੀਏ? ਇਹਦੇ ਥੱਲੇ ਧਰ ਦਿੰਦੇ ਆ। ਆਹ ਸਮਾਨ ਓ ਛਿੰਦੋ ਆ ਗਿਆ ਨਾ, ਤੈਨੂੰ ਵੀ ਕਰੀਏ ਖੁਸ਼।
ਹਾਂ ਦੱਸ, ਕੀ ਕਹਿਣਾ?
ਉਹ ਕਦੇ ਤਾਂ ਆਰਾਮ ਨਾਲ ਬੋਲ ਪਿਆ ਕਰ, ਚੌਵੀ ਘੰਟੇ ਤੇਰੀ ਸੂਈ ਤਾਂ ਹੀ ਚੜੀ ਰਹਿੰਦੀ ਐ। ਅੱਜ ਤਾਂ ਮੜਿਆ ਖੁਸ਼ ਹੋਲਾ।
ਇਹੋ ਜਿਹੀ ਕੀ ਗੱਲ ਹੈ?
ਉਹ ਤੂੰ ਆਖਦਾ ਦੇਖ, ਤੇਰੇ ਵਾਸਤੇ ਸਾਰਾ ਸਮਾਨ ਲਿਆਇਆ ਮੈਂ, ਰੋਜ਼ ਲੜਦੀ ਰਹਿੰਦੀ ਸੀ। ਆਹ ਤਾਂ
ਮੈਂ ਤੇਰੇ ਤੋਂ ਇਹੋ ਜਿਹਾ ਕੀ ਸਮਾਨ ਮੰਗਾਇਆ ਸੀ ਜਿਹੜਾ ਤੂੰ ਬਿਨਾਂ ਕਹੇ ਲੈ ਆਇਆ?
ਜੇ ਕਦੇ ਕਦੇ ਜੱਟ ਖੁਸ਼ ਹੁੰਦਾ ਨਾ ਤੇ ਉਦੋਂ ਫਿਰ ਉੱਪਰਲੇ ਰੰਗਾਂ 'ਚ ਹੀ ਹੁੰਦਾ। ਲਾ ਫੜ ਪਹਿਲਾਂ ਤੇਰੇ ਵਾਸਤੇ ਡੋਰੀ, ਤੇਰੇ ਰੰਗ ਨਾਲ ਪੂਰੀ ਮੈਚ ਕਰੂ ਡੋਰੀ।
ਤੂੰ ਡੋਰੀ
ਤੇ ਆ ਇਹਦੇ 'ਚ ਰੰਗ ਬਰੰਗੀਆਂ ਚੂੜੀਆਂ,
ਲੈ।
ਕੀ ਯਾਦ ਕਰੇਂਗੀ। ਨਾਲੇ ਨਾ ਆਹਾ ਪੂਰੀ ਪੋਟੜ ਨੂੰ ਬਾਲਸ਼ ਹੈ।
ਇੰਪੋਰਟਡ ਨਹੀਂ ਹੁੰਦੀ, ਇੰਪੋਰਟਡ ਹੁੰਦੀ ਹੈ, ਵੱਡਾ ਅੰਗਰੇਜ਼।
ਹਾਂ, ਉਹ ਚੱਲ ਹੈ ਕੁਛ ਵੀ, ਪਰ ਹੈ ਤਾਂ ਬਾਹਰਲੀ ਹੈ। ਨਾਲੇ ਨਾ ਐ ਚ ਸਾਰਾ ਸਮਾਨ ਹੈ, ਤੂੰ ਸਾਰੇ ਝੋਲਾ ਫੜ ਆ, ਬਿੰਦੀਆਂ ਸਾਰਾ ਕੁਛ।
ਸੱਚੀ ਵਾਹਵਾ ਕੁਛ ਲੈ ਕੇ ਆਇਆ ਤੂੰ ਤਾਂ।
ਅੱਜ ਤਾਂ ਫਿਰ ਹੱਸ ਕੇ ਦਿਖਾ ਦੇ। ਹੈਂ? ਰੀਸ ਕਰੂ
ਲੈ ਅੱਜ ਤਾਂ ਮੈਂ ਹੁਣੇ ਕਰਦੀ ਆ ਮੇਕਅਪ।
ਬਾ ਫਿਰ ਪਾ ਚੂੜੀਆਂ ਚਾੜੀਆਂ ਤੇ ਡੋਰੀ ਡੋਰੀ ਕੱਸ ਲਾ। ਮੈਂ ਉਹਨੇ ਘੜੀ ਆਰਾਮ ਕਰਦਾ, ਠੀਕ ਹੈ? ਹਾਂ
ਚੰਗਾ, ਮੈਂ ਨਹਾ ਕੇ ਆਉਂਦੀ ਆ।
ਬਾ ਹੋ ਜਾ ਤਿਆਰ। ਵਾਹ ਰੱਬਾ, ਖੁਸ਼ ਵੀ ਕਰਿਆ ਤਾਂ ਕਿਵੇਂ ਕਰਿਆ, ਨਾਲੇ ਪੰਜੀ ਲੱਗੀ ਨਹੀਂ ਤੇ ਨਾਲੇ ਸ਼ਿੰਦੋ ਬਾਗੋ ਬਾਗ। ਉਹੀ ਗੱਲ ਹੋ ਗਈ ਵੀ ਜਦੋਂ ਰੱਬ ਦਿੰਦਾ ਨਾ ਤਾਂ ਐਂ ਦਿੰਦਾ। ਚੱਲ ਹੁਣ ਘੜੀ ਆਰਾਮ ਕਰ ਲੈ।
ਮੰਮੀ ਚਾਚੀ ਰੋਜ਼ ਆ ਗਈ ਆ।
ਹਾਂ, ਚੰਗਾ, ਤੁਸੀਂ ਉੱਥੇ ਖੇਡੋ ਬੈਠ ਕੇ।
ਓਏ ਕਿਵੇਂ ਹੋ? ਵਧੀਆ
ਸਤਿ ਗੱਲ ਬਈ, ਸਤਿ ਸ਼੍ਰੀ ਅਕਾਲ ਭੈਣੇ, ਠੀਕ ਹੈ? ਸਤਿ ਸ਼੍ਰੀ ਅਕਾਲ ਪੁੱਤ, ਬਹਿ ਜਾਓ। ਹੋਰ ਠੀਕ ਠਾਕ ਹੋ?
ਵਧੀਆ। ਜਾ ਪੁੱਤ ਉੱਥੇ ਬਹਿ ਜਾ ਵੀਰ ਕੋਲੇ, ਖੇਡੋ ਉੱਥੇ, ਅਸੀਂ ਗੱਲਾਂ ਮਾਰਦੀਆਂ।
ਤੇ ਆਪਣੀ ਵੱਡੀ ਕੁੜੀ?
ਉਹ ਨਵੋਦਿਆ ਵਾਲਾ ਚ ਪੜ੍ਹਦੀ ਆ।
ਅੱਛਾ, ਠੀਕ ਹੈ।
ਹਾਂ, ਉਹ ਤਾਂ ਕਦੇ ਆਉਂਦੀ ਆ ਜਦੋਂ ਛੁੱਟੀਆਂ ਛੱਟੀਆਂ ਹੁੰਦੀਆਂ ਨੇ। ਉਹ ਐ ਭੇਜਦੇ ਨਹੀਂ ਹੈਗੇ ਬੱਚੇ ਨੂੰ, ਬਹੁਤ ਕੇਅਰ ਕਰਦੇ ਆ।
ਹਮ, ਹਮ।
ਹਾਂ
ਤੇ ਹੈ ਭੈਣੇ, ਤੇਰੀ ਚੂੜੀਆਂ ਬਲਾ ਸੋਹਣੀਆਂ ਕੁੜੇ, ਕਿੱਥੋਂ ਲਿਆਂਦੀਆਂ ਇਹ?
ਹੂੰ ਇਹ ਤਾਂ ਭੈਣੇ ਤੇਰੇ ਦਿਓਰ ਨੇ ਲਿਆ ਕੇ ਦਿੱਤੀਆਂ।
ਅੱਛਾ।
ਨੀ ਭੈਣੇ ਪੁੱਛ ਨਾ, ਇੰਨਾ ਕੁਛ ਲੈ ਕੇ ਆਇਆ, ਪਹਿਲੀ ਵਾਰੀ ਲੈ ਕੇ ਆਇਆ ਹੈ।
ਅੱਛਾ।
ਨਾਲੇ ਤਾਂ ਬਿੰਦੀ, ਇੱਕ ਸੈਂਟ ਹੈ ਤੇ ਚੂੜੀਆਂ, ਤੇ ਮੈਂ ਕਿਹਾ ਪੁੱਛ ਨਾ, ਬਲਾ ਹੀ ਸੋਹਣਾ ਸਮਾਨ ਲੈ ਕੇ ਆਇਆ।
ਹੂੰ ਹੂੰ। ਨੀ ਭੈਣੇ, ਤੂੰ ਤਾਂ ਕਰਮਾਂ ਵਾਲੀ ਐ। ਹੈਂ, ਆ ਸਾਡੇ ਵਾਲਾ ਤਾਂ ਭੁੰਨੜਾ ਮੱਚਿਆ ਹੀ ਰਹਿੰਦਾ ਸੀ, ਆ ਹੁਣ ਮਾੜਾ ਜਿਹਾ ਠੀਕ ਹੋਇਆ।
ਨਾ ਹੁਣ ਕਾਹਦੇ ਨਾਲ ਠੀਕ ਹੋ ਗਿਆ?
ਨਹੀਂ, ਹੁਣ ਮੈਂ ਗਈ ਸੀ ਡੇਰੇ ਵਾਲੇ ਬਾਬੇ ਦੇ।
ਅੱਛਾ।
ਤੇ ਉਹਨੇ ਭੈਣੇ ਮੈਨੂੰ ਨਾਲ ਤਾਂ ਦਿੱਤੇ ਭਭੂਤੀ ਹੈਂ, ਤੇ ਨਾਲੇ ਉਹਨੇ ਦਿੱਤਾ ਮੈਨੂੰ ਜਲ ਕਰਕੇ। ਮੈਨੂੰ ਕਹਿੰਦਾ ਜਿਹੜੀ ਰਾਖ ਉੱਤੇ ਭਭੂਤੀ, ਕਹਿੰਦਾ ਦਾਲ ਚ ਪਾ ਦਿਆ ਕਰੀਏ ਸਬਜ਼ੀ ਚ, ਤੇ ਪਾਣੀ ਦਾ ਦੋ ਟਾਈਮ ਛਿੱਟਾ ਦੇ ਦੀ। ਭੈਣੇ, ਹੁਣ ਤਾਂ ਕੰਨ ਚ ਪਾਇਆ ਨੀ ਰੜਕਦਾ।
ਨੀ ਕੰਨ 'ਚ ਨੀ, ਅੱਖ 'ਚ ਹੁੰਦਾ।
ਹਾਏ, ਚੱਲ ਕਿਤੇ ਹੀ ਹੁੰਦਾ ਹੈ। ਮੈਂ ਤੈਨੂੰ ਗੱਲ ਦੱਸਾਂ, ਇੱਕ ਉਹਨੇ ਮੈਨੂੰ ਦਿੱਤੀਆਂ ਸੀ ਲੈਚੀਆਂ। ਮੈਨੂੰ ਕਹਿੰਦਾ ਬਾਬਾ, ਕਹਿੰਦਾ ਜਦੋਂ ਉਹ ਬੋਲਦਾ ਹੁੰਦਾ ਨਾ ਤੇਰੇ ਘਰ ਵਾਲਾ, ਉਦੋਂ ਚੁੱਪ ਕਰਕੇ ਇੱਕ ਲੈਚੀ ਦੰਦਾਂ ਥੱਲੇ ਦੇ ਲਿਆ ਕਰ ਤੇ ਆਪੇ ਭੌਂਕੀ ਜਾਇਆ ਕਰੂਗਾ ਤੇ ਮੁੜ ਕੇ ਤੁਹਾਡੇ ਘਰ ਲੜਾਈ ਨਹੀਂ ਪੈਣੀ। ਲੈ ਭੈਣੇ, ਮੁੜ ਕੇ ਸਾਡੇ ਤਾਂ ਲੜਾਈ ਨਹੀਂ ਪਈ।
ਨੀ ਦੰਦਾਂ ਥੱਲੇ ਉਹਦੇ ਦਿੰਦੀ ਸੀ ਕਿ ਆਪਦੇ ਲੈਂਦੀ ਸੀ?
ਆਪਦੇ।
ਅੱਛਾ,
ਆਹੋ, ਉਹ ਮੁੜ ਕੇ ਲੜਾਈ ਨਹੀਂ ਪਈ ਸਾਡੇ।
ਫੇਰ ਤਾਂ ਬੜਾ ਵਧੀਆ ਬਾਬਾ ਭੈਣੇ।
ਹੂੰ।
ਭੈਣੇ ਫਿਰ ਤਾਂ ਐ ਕਰ, ਮੈਨੂੰ ਵੀ ਲੈ ਕੇ ਚੱਲ ਬਾਬੇ ਦੇ।
ਜ਼ਰੂਰ, ਬੁਲਾਈ ਕਰਨੀ ਵਾਲਾ ਬਾਬਾ ਹੈਗਾ ਭੈਣੇ।
ਚੱਲ ਫਿਰ ਆਪਾਂ ਚੱਲਦੀਆਂ ਕਿਸੇ ਦਿਨ।
ਠੀਕ ਹੈ, ਆ ਜੀ ਫਿਰ ਤੂੰ ਵਿਹਲੀ ਹੋ ਗਈ।
ਠੀਕ ਆ।
ਠੀਕ।
ਐ ਮੰਮੀ, ਹਟਦੀਆਂ ਨਹੀਂ ਹੈਗੀਆਂ ਇਹ।
ਵੇ ਕੋਈ ਨਾ ਪੁੱਤ, ਹੁਣ ਤੂੰ ਦੇਖ ਲੈ, ਇਹਨਾਂ ਨੂੰ ਦੇ ਦੇ ਬਿੰਝਟ।
ਮੈਂ ਨਹੀਂ ਦਿੰਦਾ ਹੈਗਾ।
ਵੀ ਭੈਣੇ, ਇੱਕ ਤਾਂ ਸਾਰਾ ਦਿਨ ਸਿਰ ਖਾ ਜਾਂਦੇ ਆ।
ਚੱਲ ਕੋਈ ਨਹੀਂ, ਐਵੇਂ ਨਾ ਜਵਾਕ ਨੂੰ ਝਿੜਕੀ ਜਾ, ਅਸੀਂ ਤਾਂ ਜਾਂਦੇ ਆ ਭੈਣੇ। ਚੱਲ ਜੋ ਤਾਂ ਚੱਲੀਏ ਪੁੱਤ। ਚੱਲ ਚੰਗਾ, ਆਪਾਂ ਜਾ ਕੇ ਆਵਾਂਗੇ ਨਾ।
ਹਾਂ ਹਾਂ, ਚੰਗਾ, ਜ਼ਰੂਰ ਜ਼ਰੂਰ ਚੱਲਾਂਗੇ।
ਹਾਂ, ਚੱਲ ਤਾਂ ਚੱਲੀਏ।
ਠੀਕ ਹੈ। ਵੇ ਕਿਸੇ ਆਏ ਗਏ ਨੂੰ ਤਾਂ ਦੇਖ ਲਿਆ ਕਰੋ ਮਾੜਾ ਮੋਟਾ, ਰੌਲਾ ਹੀ ਪਾਉਂਦੇ ਰਹਿੰਦੇ ਸਾਰਾ ਦਿਨ ਹੀ।
ਮੰਮੀ, ਹਟਦੀਆਂ ਤਾਂ ਪਹਿਲਾਂ ਆਪ ਨੂੰ, ਤੂੰ ਮੈਨੂੰ ਕਹੀ ਜਾਇਆ ਕਰ।
ਚੰਗਾ ਭਾਈ।
ਤੇ ਕਿਵੇਂ ਲੰਮੀਆਂ ਤਾਣ ਕੇ ਸੁੱਤਾ ਪਿਆ ਹੈ। ਉਹ ਉੱਠ ਖੜ, ਉੱਠ ਖੜ ਕੰਜਰਾ, ਉੱਠ ਖੜ, ਬਾਹਰ ਦੇਖ ਲੈ ਕੋਈ ਉੱਠ ਕੇ ਮਾੜਾ ਮੋਟਾ।
ਔਰ ਰਾਣੀ ਪੈ ਜਾਣ ਦੇ ਮੈਨੂੰ ਤੇ, ਰਾਣੀ ਕਾਹਨੂੰ ਉਠਾਉਣੀ ਹੈ?
ਹਾਏ ਓ ਰੱਬਾ, ਹੁਣ ਉਹ ਰੋਣੀਆਂ ਰੂਣੀਆਂ ਕਿਹੜੀਆਂ ਨੇ? ਖੜਾ ਹੋ ਜਾ, ਉੱਠ ਖੜ,
ਕੀ ਹੋ ਗਿਆ ਯਾਰ ਤੈਨੂੰ?
ਖੜਾ ਹੋ ਜਾ। ਆ ਬਾਹਰ ਚ ਦੇਖ ਲੈ ਕਿਹੜੀ ਭਾਈਆਂ ਪਿੱਟੀ ਨੇ ਟੂਣਾ ਕਰਤਾ ਆ ਕੇ ਆਪਣੇ।
ਪਹਿਲਾਂ ਤਾਂ ਖੇਤ ਬਿਜਲੀ ਅੱਖ ਮਟੱਕਾ ਕਰੀ ਜਾਂਦੀ ਆ, ਉਹ ਨਹੀਂ ਸੌਣ ਦਿੰਦੀ। ਘਰੇ ਆਉਣਾ ਤੂੰ ਨਹੀਂ ਸੌਣ ਦਿੰਦੀ।
ਆ ਸਾਰੀ ਉਮਰ ਲੰਘ ਗਈ ਤੇਰੇ ਅੱਖ ਮਟੱਕੇ ਨਹੀਂ ਮੁੱਕੇ। ਉਹ ਖੜਾ ਹੋ ਜਾ ਕੰਜਰਾ, ਹਜੇ ਵੀ ਸੁਰਤ ਚ ਆ ਜਾ, ਖੜਾ ਹੋ ਜਾ।
ਜਿਹੜੇ ਨਹੀਂ ਮੁੱਕਦੇ ਨਾ, ਉਹ ਤੂੰ ਮੁਕਾ ਦਿੰਦੀ ਆ ਮੇਰੇ।
ਮੈਨੂੰ ਨਹੀਂ ਪਤਾ, ਖੜਾ ਹੋ ਕੇ ਬਾਹਰ ਚ ਦੇਖ ਕੀ ਕੁਛ ਕੀਤਾ ਪਿਆਗਾ,
ਮੈਂ ਨਾ ਨਾ ਉਹ ਟਾਈਮ ਨੂੰ ਪਛਤਾਉਣਾ ਹੈ, ਜਦੋਂ ਤੈਨੂੰ ਹਾਂ ਕਰ ਬੈਠਿਆ ਮੇਰੇ ਲੜ ਗਈ।
ਜਾ ਕੇ ਦੇਖ ਮਾੜਾ ਜਿਹਾ।
ਖੇਤ ਪਹਿਲਾਂ ਬਿਜਲੀ ਅੱਖ ਮਟੱਕਾ ਕਰੀ ਜਾਂਦੀ ਆ, ਉਹ ਨਹੀਂ ਪੈਣ ਦਿੰਦੀ, ਘਰੇ ਤੂੰ ਨਹੀਂ ਪੈਣ ਦਿੰਦੀ।
ਆ ਜਾ ਕੇ
ਖੜ ਜਾ ਯਾਰ, ਉਹੀ ਮਰੀ ਜਾਨੀ ਆ ਧੱਕੇ।
ਤੂੰ ਬਾਹਰ ਦੇਖ, ਬਾਹਰ ਜਾ
ਤੇ ਇਹੋ ਜਿਹੇ ਕੰਜਰ ਟੂਣੇ ਵਾਲਿਆ ਰੋਜ਼ ਕਿਤੇ ਨਾ ਕਿਤੇ ਟੂਣਾ।
ਦੇਖ ਤਾਂ ਲੈ, ਆ ਦੇਖ ਲੈ ਕਿਹੜੀ ਭਾਈਆਂ ਪਿੱਟੀ ਟੂਣਾ ਕਰ ਗਈ। ਦੇਖ ਲੈ ਕਿਹਦਾ ਬੇੜਾ ਬਹਿ ਗਿਆ ਇਹ, ਦੇਖ ਲੈ ਹੁਣ।
ਉਹ ਤੈਨੂੰ ਕੀ ਕਹਿੰਦਾ ਇਹ ਟੂਣਾ? ਇਹੋ ਜਿਹੇ ਪੰਜਾਹ ਟੂਣੇ ਚੱਕੇ ਨੇ ਮੈਂ।
ਵੇ ਪਤਾ ਨਹੀਂ ਕਿਹੜੀਆਂ ਕਰਕੇ ਜਾਂਦੀਆਂ ਇਹੋ ਜਿਹਾ ਕੁਛ, ਕੀ ਭਾਲਦੀਆਂ ਨੇ ਉਹ ਮੇਰੇ ਤੋਂ।
ਓਏ ਡਰੀ ਜਾਂਦੀ ਆ ਮੇਰੇ ਸਾਲੇ ਦੀ। ਆਹ
ਆ ਹੱਥ ਨਾ ਲਾਈ, ਆ ਘਰੇ ਜਵਾਕ ਨੇ, ਮੈਂ ਆ, ਠੀਕ ਹੈ? ਜੇ ਤੈਨੂੰ ਕੁਛ ਹੋ ਗਿਆ ਤਾਂ ਸਾਡਾ ਕੀ ਬਣੂਗਾ?
ਓ ਯਾਰ ਉਹੀ ਚੁੱਪ ਕਰ ਜਾ। ਇਹ ਬੂਬਣਿਆਂ ਦੇ ਕਾਰੇ ਨੇ ਜਿਹੜੇ ਲੋਕਾਂ ਤੋਂ ਪੈਸੇ ਠੱਗਣ ਦੇ ਮਾਰੇ ਲੋਕਾਂ ਦੇ ਘਰੇ ਕਲੇਸ਼ ਪਾਉਂਦੇ ਆ। ਮੈਨੂੰ ਤਾਂ ਉਹ ਤੇ ਹੈਰਾਨਗੀ ਆਉਂਦੀ ਐ ਵੀ ਕੰਜਰਾ ਜੇ ਤੂੰ ਧਰਨ ਹੀ ਲੱਗਿਆ ਸੀ, ਕੋਈ ਵਧੀਆ ਬੋਤਲ ਤਾਂ ਧਰਦਾ ਆ, ਪਊਏ ਦਾ ਕੀ ਐ?
ਤਾਂ ਮੇਰੇ ਸਾਲ ਦਾ ਨਾੜਾਂ ਜੀਆਂ 'ਚ ਹੀ ਰਹਿ ਜੂ। ਚੱਲ ਪਰਵਾਹ ਨਾ ਕਰ।
ਆ ਰਹਿਣ ਦੇ, ਤੂੰ ਨਾ ਹੱਥ ਲਾ, ਕਿਉਂ ਕਿਸੇ ਦਾ ਗਰੋਹ ਚੱਕੀ ਜਾਨਾ ਸਾਰਾ ਦਿਨ? ਫਿਰ ਮੈਂ ਮੁੜ ਕੇ ਕੀ ਕਰੂੰਗੀ? ਮੇਰੇ ਉਹ ਕੁੜੀਆਂ ਨੇਗੀਆਂ।
ਉਹ ਵਹਿਮ ਨਾ ਕਰ, ਮੈਂ ਐਡੀ ਛੇਤੀ ਨਹੀਂ ਮਰਦਾ। ਉਹ ਮੈਂ ਕਿਧਰੇ ਨਹੀਂ ਮਰਦਾ।
ਰਹਿਣ ਦੇ, ਖੜਾ ਹੋ ਜਾ। ਨਹੀਂ, ਖੜਾ ਹੋ ਜਾ। ਆ ਹੁਣ ਤੋਂ ਨਹੀਂ ਹੈਗਾ ਤੂੰ, ਸਿੱਟ ਦੇ ਇਹਨੂੰ।
ਯਾਰ ਹੱਦ ਹੋ ਗਈ, ਇਹੋ ਜਿਹੇ ਬੂਬਣਿਆਂ ਦੀ ਬਥੇਰੀ ਰੇਲ ਬਣਾਈ ਐ। ਜਾ ਵਗ ਜਾ ਅੰਦਰ। ਤੇਰੇ ਸਾਲੇ ਦੀ, ਜੇ ਘਰੇ ਬੂਬਣੇ ਦਾਰੂ ਪੀਣ ਨੂੰ ਭੇਜਦੇ ਐ, ਉਹਦੇ ਪਿੱਛੇ ਵੀ ਲੜੀ ਜਾਂਦੀ ਐ। ਬੂਬਣੇ ਮੈਂ ਇੱਕ ਗੱਲ ਕਹਿਣਾ, ਇੱਕ ਗੱਲ, ਜੇ ਟੂਣੇ ਕਰਾਉਣੇ ਹੁੰਦੇ ਆ ਨਾ ਤੇ ਇਹ ਚੰਗੇ ਕਰਾਇਆ ਕਰੋ, ਬੋਤਲ ਦਾ ਧਰਾ ਦਿਆ ਕਰੋ, ਨਾਲੇ ਉਹ ਵੀ ਆ ਪਾਣੀ ਆ ਸਾਲੇ ਟੂਣੇ ਦੇ। ਚੱਲ। ਬਾਬਾ ਜੀ।
ਉਹ ਕੀ ਹੈ ਯਾਰ?
ਰਾਮ ਰਾਮ ਬਾਬਾ ਜੀ।
ਉਹ ਰਾਮ ਰਾਮ ਭਾਈ, ਰਾਮ ਰਾਮ ਰਾਮ। ਕਿਵੇਂ ਭਾਈ ਮਿੰਦੋ, ਤਕੜੀ ਐ?
ਤਕੜੀ ਆ ਬਾਬਾ, ਤਕੜੀ ਆ।
ਕਿਵੇਂ ਆਉਣਾ ਹੋਇਆ?
ਬਾਬਾ ਜੀ, ਮੈਂ ਕੰਨ ਲੈ ਕੇ ਆਈ ਸੀ, ਮੈਂ ਕਿਹਾ ਨਾਲੇ ਬਾਬਾ ਜੀ ਦਾ ਦਰਸ਼ਨ ਕਰਿਆ ਵਾਂ, ਕਈ ਦਿਨ ਹੋ ਗਏ।
ਉਹ ਭਾਈ ਦਾਣੇ ਤਾਂ ਜਨੌਰ ਚੁਗਦੇ ਆ, ਬਾਬੇ ਤਾਂ ਮੋਤੀ ਚੁਗਦੇ ਆ। ਹੋਰ ਦੱਸ, ਹੁਣ ਤਾਂ ਨਹੀਂ ਘਰ ਵਾਲਾ ਲੜਦਾ ਤੇਰਾ?
ਨਾ ਬਾਬਾ ਜੀ, ਹੁਣ ਤਾਂ ਜਿੱਦਣ ਦੇ ਤੁਸੀਂ ਲੈਚੀਆਂ ਕਰਕੇ ਦਿੱਤੀਆਂ ਨਾ, ਮੁੜ ਕੇ ਤਾਂ ਕਦੇ ਅੱਖ 'ਚ ਪਾਇਆ ਨਹੀਂ ਰੜਕਿਆ।
ਦੇਖਿਆ ਫਿਰ ਬਾਬਿਆਂ ਦਾ ਗੁਰਮੰਤਰ?
ਮੰਨਦੇ ਆ ਬਾਬਾ ਜੀ ਤੁਹਾਨੂੰ।
ਉਹ ਭਾਈ ਇਹ ਤਾਂ ਤੇਰਾ ਘਰ ਵਾਲਾ ਹੈ, ਅਸੀਂ ਤਾਂ ਟਰੰਪ ਨੂੰ ਦੂਜੀ ਵਾਰੀ ਗੱਦੀ ਤੇ ਬਿਠਾਤਾ।
ਬਾਬਾ ਜੀ, ਤੁਸੀਂ ਕਰਨੀ ਵਾਲੇ ਹੋ।
ਏ ਹਾਏ, ਓਹ, ਲੱਤਾਂ ਦੁਖਣ ਲੱਗ ਜਾਂਦੀਆਂ ਭਾਈ ਗੱਦੀ ਤੇ ਬੈਠੇ ਬੈਠੇ।
ਲੈ ਮੈਂ ਲੱਤਾਂ ਘੁੱਟ ਦਿੰਨੀ ਆ ਬਾਬਾ ਜੀ।
ਉਹ ਕਾਹਨੂੰ ਭਾਈ, ਇਹ ਤਾਂ ਰੋਜ਼ ਦਾ ਹੀ ਕੰਮ ਹੈ।
ਤੇ ਕੋਈ ਨਹੀਂ, ਮੈਂ ਰੋਜ਼ ਘੁੱਟ ਦਿਆ ਕਰੂੰ ਲੱਤਾਂ ਆ ਕੇ, ਇਹ ਤਾਂ ਪੁੰਨ ਲੱਗਦਾ ਬਾਬਿਆਂ ਦਾ।
ਕਾਹਨੂੰ ਸੌਰਗੇ, ਐਵੇਂ ਤੂੰ ਸਾਡੇ ਸਿਰ ਭਾਰ ਚੜਾਏਂਗੀ।
ਲੈ ਇਹ ਭਾਰ ਕਾਹਦਾ ਹੈ ਬਾਬਾ ਜੀ, ਪੁੰਨ ਲੱਗੂਗਾ ਮੈਨੂੰ ਤਾਂ।
ਕਾਹਨੂੰ ਸੌਰਗੇ, ਬਾਬੇ ਤੇਰੇ ਦੁੱਖ ਦੂਰ ਕਰੀ ਜਾਂਦੇ ਐ, ਤੂੰ ਬਾਬਿਆਂ ਦੇ ਦੁੱਖ ਦੂਰ ਕਰੀ ਜਾ।
ਨਹੀਂ ਇੱਥੇ ਬੈਠੀ ਆ ਛਿੰਦੋ, ਮੈਂ ਤੈਨੂੰ ਸਾਰੇ ਘਰੇ ਦੇਖ ਆਈ।
ਚੱਲ ਚੰਗਾ ਹੋ ਗਿਆ ਭੈਣੇ ਆ ਗਈ, ਆ ਜਾ ਬਹਿ ਜਾ।
ਕਿੱਥੇ ਬੈਠਾ?
ਆ ਤੇ ਪਾਥੀ ਲੈ ਲੈ, ਹੋਰ ਇੱਥੇ ਤੈਨੂੰ ਮੈਂ ਕੁਰਸੀ ਦੇਣੀ ਆ। ਇਹ ਹੋਰ ਮੋਟੀ ਜਿਹੀ ਲੈ ਲੈ, ਕੋਈ ਊਂ ਨਾ ਤੋੜਦੀ।
ਨਹੀਂ ਟੁੱਟ ਨਹੀਂ ਟੁੱਟ ਗਈ ਇਹ ਤਾਂ ਲੱਗਦਾ ਹੈ। ਨਹੀਂ ਮੈਨੂੰ ਐਂ ਦੱਸ ਭੈਣੇ, ਆ ਤੁਹਾਡੇ ਕੀ ਰੌਲਾ ਜਿਹਾ ਪਈ ਅੱਜ ਸਵੇਰੇ?
ਸੁੱਖ ਤਾਂ ਹੈ?
ਨਹੀਂ ਭੈਣੇ, ਤੈਨੂੰ ਕੀ ਦੱਸਾਂ, ਪੁੱਛ ਨਾ, ਪਤਾ ਨਹੀਂ ਕਿਹੜੀ ਭਰਾਵਾਂ ਪਿੱਟੀ ਦਾ ਬੇੜਾ ਬਹਿ ਗਿਆ।
ਹੂੰ। ਅੱਛਾ।
ਹਾਂ, ਤੇ ਅੱਜ ਤੜਕੇ ਤੜਕੇ ਬਾਹਰ ਮੂਹਰੇ ਟੂਣਾ ਕਰਤਾ।
ਮੈਂ ਮਰ ਜਾ। ਅੱਛਾ।
ਪੁੱਛ ਨਾ, ਮੈਂ ਤਾਂ ਇੰਨਾ ਭੈਣੇ ਮਨ ਦੁਖੀ ਹੋਇਆ।
ਹੁਣ ਫੇਰ?
ਫੇਰ ਕੀ, ਬਸ ਹੁਣ ਤੜਕੇ ਦਾ ਹੁਣ ਇੰਨਾ ਰੌਲਾ ਪਿਆ ਪਿਆ ਤੇ ਉਹ ਚੱਕ ਕੇ ਤੇਰਾ ਦਿਓਰ ਲੈ ਗਿਆ। ਉਹ ਕਹਿੰਦਾ ਮੈਂ ਸਿੱਟ ਕੇ ਆਉਣਾ, ਉਹ ਤੇ ਚੱਕ ਕੇ ਹੀ ਲੈ ਗਿਆ।
ਹਾਏ ਨੀ, ਮੇਰਾ ਕੀ ਬਣੂਗਾ?
ਨਾ ਹੁਣ ਤੇਰਾ ਵਿੱਚ ਕੀ ਆ ਗਿਆ ਇਹਦੇ ਚ?
ਹਾਏ, ਜਿਹੜੇ ਤੇ ਤਾਂ ਟੂਣਾ ਕੀਤਾ ਸੀ, ਮੈਂ ਤਾਂ ਉੱਥੇ ਟੱਪ ਕੇ ਆਈ ਆ। ਹਾਏ ਬਾਬਾ, ਅਸੀਂ ਤਾਂ ਤੇਰੇ ਰੱਖਣ ਦੇ ਆ। ਮੈਂ ਤਾਂ ਗਿਆਰਾਂ ਚੌਂਕੀਆਂ ਭਰ ਕੇ ਆਊਂ ਬਾਬਾ, ਮੈਨੂੰ ਬਚਾ ਲੈ।
ਦੇਖ ਤੇ ਇੱਕ ਮੈਂ ਪਖੰਡ ਕਰਦੀ ਹੈਗੀ, ਜਿਵੇਂ ਏਸੇ ਦਾ ਰੱਬ ਥੰਮਿਆ ਹੁੰਦਾ ਹੈਗਾ, ਸਵਾਦ ਲੈਣ ਆਉਂਦੀਆਂ ਨੇ।
ਹਾਏ ਹਾਏ।
ਤੂੰ ਆਪਦੀ ਲੱਗ ਗਈ ਨਾ ਦੱਸ, ਸਾਡੇ ਤੜਕੇ ਦਾ ਕਲੇਸ਼ ਪੈ ਰਿਹਾ ਤੂੰ ਲੰਘ ਕੇ ਆਈ। ਹਾਂ, ਤੇ ਫਿਰ ਹੋਰ?
ਨੀ ਭੈਣੇ, ਮੇਰੀ ਸੱਸ ਦੱਸਦੀ ਹੁੰਦੀ ਸੀਗੀ ਤੇ ਸਾਡੇ ਪਿੰਡ ਨਾ ਕੋਈ ਐਂ ਟੂਣਾ ਕਰ ਗਿਆ ਸੀ, ਮੌਲਵੀ ਦਾ ਕਰਿਆ ਹੋਇਆ ਸੀ, ਤੇ ਭੈਣੇ ਉਹ ਤਾਂ ਦੋ ਦਿਨ ਨਹੀਂ ਕੱਟਿਆ ਵਿਚਾਰਾ, ਮਰ ਗਿਆ।
ਤੇ ਫਿਰ ਸਾਡੇ ਵਾਲਾ ਤਾਂ ਸਾਰਾ ਟੂਣਾ ਹੀ ਚੱਕ ਕੇ ਲੈ ਗਿਆ, ਤੇ ਹੁਣ ਸਾਡਾ ਕੀ ਬਣੂਗਾ?
ਹਾਏ, ਤੂੰ ਐਂ ਕਰ, ਮੇਰੇ ਨਾਲ ਚੱਲ ਬਾਬੇ ਦੇ, ਸਾਰਾ ਕੁਝ ਸਹੀ ਕਰ ਦੂਗਾ ਤੁਹਾਡਾ।
ਹੂੰ। ਕਿਹੜੇ ਬਾਬੇ ਦੇ?
ਆ ਡੇਰੇ ਵਾਲੇ ਬਾਬੇ ਦੇ, ਜਿਹਦੇ ਅਸੀਂ ਜਾਂਦੇ ਹੁੰਨੇ ਆਗੇ। ਸਾਡਾ ਘਰ ਕਿੰਨਾ ਸੁਧਾਰਤਾ ਬਾਬੇ ਨੇ।
ਅੱਛਾ, ਸੱਚੀ?
ਹੋਰ।
ਹਾਂ, ਗੱਲ ਤਾਂ ਤੇਰੀ ਸਹੀ ਹੈ, ਪਰ ਮੈਨੂੰ ਲੈ ਜਾਏਂਗੀ ਤੂੰ ਉੱਥੇ?
ਹਾਂ। ਹਾਂ ਹਾਂ।
ਤੂੰ ਐਂ ਕਰੀ, ਜੇ ਸਾਡੇ ਨੂੰ ਪਤਾ ਲੱਗ ਗਿਆ, ਇਹ ਇਹਦਾ ਐ ਨਹੀਂ ਪਤਾ ਮੇਰੇ ਗਿੱਟੇ ਛਾਂਗ ਦੇ।
ਹਾਂ। ਹਾਂ।
ਠੀਕ ਹੈ, ਜਦੋਂ ਨਾ ਹੋਇਆ ਘਰੇ ਤੇ ਆਪਾਂ ਚੋਰੀਆਂ ਚੱਲਾਂਗੇ।
ਹਾਂ, ਚੱਲ ਠੀਕ ਹੈ ਫਿਰ, ਚੱਲ ਆ ਜਾ ਹੁਣ ਘਰੇ ਚੱਲੀਏ।
ਤੂੰ ਤਾਂ
ਚੱਲ ਆ ਲੈ ਮੈਂ ਚਕਾਵਾਂ।
ਚੱਲ ਆ ਜਾ ਘਰੇ, ਚਾਹ ਪੀ ਕੇ ਵਗ ਜੀ।
ਆਹੋ। ਚੱਲ।
ਹੋਰ ਜੀ ਰੰਧਾਵਾ ਸਾਹਿਬ, ਕੀ ਹਾਲ ਆ?
ਵਧੀਆ, ਹੋਰ ਮਿਸਤਰੀ ਸਾਹਿਬ ਠੀਕ ਹੋ?
ਪੂਰਾ ਵਧੀਆ ਵਧੀਆ।
ਕਿਵੇਂ ਸੌਖਾ ਸਾਡੇ ਇੱਧਰ ਗੇੜੇ ਮਰੀ ਅੱਜ?
ਹਾਂ ਹਾਂ, ਸੌਖਾ ਜੀ, ਵਧੀਆ। ਤੁਸੀਂ ਦੱਸੋ, ਕੀ ਬਣਾਈ ਜਾਂਦੇ?
ਬਸ ਵਧੀਆ। ਬਸ ਮੱਕੀ ਨੂੰ ਪਾਣੀ ਲਾਉਣਾ ਸੀਗਾ ਤੇ ਲਾਈਟ ਆਈ ਨਹੀਂ, ਦੋ ਤਿੰਨ ਦਿਨ ਹੋ ਗਏ। ਹੋਰ ਤੂੰ ਅੱਜ ਮਿਸਤਰੀ ਸਾਹਿਬ ਕਿਵੇਂ ਸੌਖਾ ਹੈ?
ਬਸ ਇੱਧਰ ਆ ਪੌੜੀ ਜੀ ਦੇਖਣ ਆਇਆ ਸੀਗਾ, ਬਾਈ ਦੀ ਚੜਾਉਣੀ ਸੀ। ਇੱਧਰ ਤੁਹਾਡੇ ਗੁਆਂਢ ਚ ਕੀ ਰੌਲਾ ਜਿਹਾ ਪਿਆ ਕਰਕੇ ਮੈਂ ਇੱਥੇ ਖੜ ਗਿਆ, ਉੱਧਰ ਹੀ ਗਿਆ।
ਪਹਿਲਾਂ ਤਾਂ ਇਹ ਦੱਸ, ਤੈਨੂੰ ਚਾਹ ਪੀ ਗਈ?
ਨਹੀਂ ਨਹੀਂ, ਚਾਹ ਪੀ ਕੇ ਆਇਆ, ਚਾਹ ਚੂਹ ਦਾ।
ਮਿਸਤਰੀ ਸਾਹਿਬ ਗੱਲ ਆਏ ਹੈ ਵੀ ਇਹ ਸਾਰਾ ਜਿਹੜਾ ਨਾ ਅਨਪੜ੍ਹਤਾ ਦੀਆਂ ਗੱਲਾਂ ਹੈ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਜਿਹੜੇ ਬੂਬਣੇ ਗਰੀਬ ਲੋਕਾਂ ਨੂੰ ਤੇ ਅਨਪੜ੍ਹ ਜਿਹੜੇ ਹੈਗੇ ਮਾਨਸਿਕ ਤੌਰ ਤੇ ਬਿਮਾਰ, ਉਹਨਾਂ ਨੂੰ ਲੁੱਟਣ ਦਾ ਇੱਕ ਬਹਾਨਾ ਹੈ।
ਹਾਂ। ਠੀਕ ਹੈ ਜੀ। ਹੂੰ।
ਨਾਲੇ ਲੁੱਟਣਗੇ ਨਾਲੇ ਪੱਟਣਗੇ।
ਹੂੰ।
ਜਿਹੜੇ ਅਮੀਰ ਲੋਕ ਹੁੰਦੇ ਆ, ਉਹਨਾਂ ਦੇ ਬਾਹਰ 'ਚ ਨਾ ਤਾਂ ਕੋਈ ਢਾਲਾ ਲਾ ਦੇ,
ਠੀਕ ਹੈ। ਨਹੀਂ ਲਾਉਂਦਾ।
ਨਾ ਉਹਨਾਂ ਨੂੰ ਕੋਈ ਚੌਂਕੀ, ਨਾ ਉਹਨਾਂ ਦੇ ਨਿਕਲੇ ਘਰੋਂ, ਨਾ ਉਹ ਕਿਤੇ ਹੋਰ ਕੋਈ। ਇਹ ਸਾਰੀਆਂ ਜਿੱਥੇ ਪੜ੍ਹੇ ਲਿਖੇ ਲੋਕ ਹੁੰਦੇ ਆ, ਉਹ ਕਰਦੇ ਆ ਕੰਮ।
ਹੂੰ। ਕੰਮ।
ਤੇ ਨਾਲੇ ਇਹ ਤੂੰ ਵੇਖ ਵੀ ਜਿਹੜੇ ਅਮੀਰਾਂ ਦੇ ਕੋਈ ਇਹ ਆ ਖੇਡੇ, ਤੇ ਬਾਹਰਲੇ ਮੁਲਕਾਂ 'ਚ ਨਾ ਕੋਈ ਟੂਣਾ ਤੇ ਨਾ ਕੋਈ ਢਾਲਾ ਤੇ ਨਾ ਕੋਈ ਹੋਰ ਦਿਨ ਦਿਹਾੜ ਹਨਾ, ਉੱਥੇ ਚੇਲੇ ਕਿਉਂ ਨਹੀਂ ਉਸ ਕਰਦੇ?
ਸੋਨਾ ਨਾ, ਹਾਂ ਹਾਂ।
ਇਹ ਸਾਰੇ ਨਾ ਜਿਹੜੇ ਗਰੀਬਾਂ ਨੂੰ, ਜਿਹੜੇ ਆਰਥਿਕ ਤੌਰ ਤੇ ਮਾਨਸਿਕ ਤੌਰ ਤੇ
ਹੂੰ
ਬਿਮਾਰ ਹੁੰਦੇ ਆ, ਉਹਨਾਂ ਨੂੰ ਲੁੱਟਣ ਦੇ ਇੱਕ ਤਰੀਕੇ ਬਣਾਏ ਬੂਬਣਿਆਂ ਨੇ।
ਹੂੰ। ਸਹੀ ਹੈ ਗੱਲ।
ਤੇ ਹਾਂ ਮਿਸਤਰੀ ਸਾਹਿਬ, ਨਾਲੇ ਤਾਂ ਬਾਈ ਦੇ ਆਉਂਦੇ ਤੱਕ ਤੈਨੂੰ ਥੋੜਾ ਜਿਹਾ ਆਪਣਾ ਵੀ ਕੰਮ ਹੈ, ਉਹ ਦਿਖਾ ਦਿਆਂ, ਨਾਲੇ ਆਪਾਂ ਪੀਨੇ ਚਾਹ, ਤੇ ਥੋੜਾ ਜਿਹਾ ਯਾਰ ਉਦੋਂ ਮਗਰੋਂ ਆਪਣੇ ਵੀ ਕਰਨ ਵਾਲਾ ਕੰਮ।
ਚਲੋ ਜੀ, ਅੱਛਾ, ਕੋਈ ਗੱਲ ਨਹੀਂ।
ਆਜੋ ਭਾਈ ਆਜੋ।
ਮਹਾਰਾਜ ਬਾਬਾ ਜੀ।
ਮਹਾਰਾਜ ਮਹਾਰਾਜ, ਕਿਵੇਂ ਭਾਈ, ਤਗੜੇ ਹੋ?
ਤਕੜੇ ਆ ਬਾਬਾ।
ਮਹਾਰਾਜ ਮਹਾਰਾਜ। ਹੋਰ ਭਾਈ, ਖੈਰ ਸੁੱਖ ਹੈ ਸਭ?
ਕਾਹਦੀ ਖੈਰ ਬਾਬਾ ਜੀ, ਇਹਨਾਂ ਸ਼ਿੰਦੋ ਦੇ ਘਰੇ ਨਾ ਬਾਹਰ ਚ ਕੋਈ ਟੂਣਾ ਕਰ ਗਿਆ। ਮੈਂ ਤਾਂ ਤੜਕੇ ਗਈ, ਇਹਨਾਂ ਦੇ ਘਰੇ ਤਾਂ ਕਲੇਸ਼ ਪੈ ਰਿਹਾ। ਜਦੋਂ ਮੈਂ ਘਰੇ ਵਾਪਸ ਆਈ ਤਾਂ ਸਾਡੇ ਘਰੇ ਕਲੇਸ਼ ਪੈ ਗਿਆ। ਉਹ ਤਾਂ ਬਾਬਾ ਜੀ ਕਿਸੇ ਤਕੜੇ ਤੋਂ ਕਰਾ ਕੇ ਲਿਆਈ ਐ।
ਕੋਈ ਗੱਲ ਨਹੀਂ, ਬਚਾਅ ਹੋ ਗਿਆ ਤੁਹਾਡਾ। ਜਿੱਥੋਂ ਚੀਜ਼ ਆਈ ਹੈ ਉੱਥੇ ਵਾਪਸ ਨਾ ਮੋੜੀ ਤਾਂ ਫਿਰ ਮੈਨੂੰ ਬਾਬਾ ਕਿਹਨੇ ਕਹਿਣਾ?
ਤਾਂ ਹੀ ਤਾਂ ਬਾਬਾ ਜੀ ਦੁੱਖ ਸੁੱਖ ਦੇ ਵਿੱਚ ਤੁਹਾਡੇ ਕੋਲ ਹੀ ਆਉਣੇ ਅਸੀਂ।
ਕੋਈ ਗੱਲ ਨਹੀਂ ਭਾਈ, ਤੁਹਾਡਾ ਕੀ ਰੌਲਾ ਹੈ ਦੱਸੋ।
ਬਾਬਾ ਜੀ ਬਸ ਆਹੀ ਹੈ, ਸਾਡੇ ਹੀ ਬਾਰ ਮੂਹਰੇ ਕੋਈ ਟੂਣਾ ਕਰਕੇ ਗਈ ਆ ਭਰਾਵਾਂ ਪਿੱਟੀ। ਬਸ ਉਦੋਂ ਦਾ ਸਾਡੇ ਘਰੇ ਕਲੇਸ਼ ਪੈ ਗਿਆ ਤੇ ਹੁਣ ਤੁਹਾਡੇ ਹੀ ਰੱਖਣ ਦੇ ਆ ਬਾਬਾ ਜੀ, ਕਰੋ ਕੁਛ।
ਕੋਈ ਗੱਲ ਨਹੀਂ, ਚੀਜ਼ ਤਾਂ ਕਿਸੇ ਨੇ ਦੇਖੋ ਤਕੜੀ ਛੱਡੀ ਹੈ, ਪਰ ਕੋਈ ਨਹੀਂ, ਮੈਂ ਕਰਦਾ ਇਹਦਾ ਤੋੜ।
ਠੀਕ ਹੈ ਬਾਬਾ ਜੀ।
ਤੇ ਬਾਬਾ ਜੀ ਖਰਚਾ ਪਾਣੀ ਕਿੰਨਾ ਕੁ ਆ ਜਾਊਗਾ? ਮੈਂ ਤਾਂ ਘਰ ਵਾਲੇ ਤੋਂ ਚੋਰੀਓਂ ਆਈ ਆ।
ਉਹ ਭਾਈ ਬੀਬਾ, ਖਰਚੇ ਦੀ ਪਰਵਾਹ ਨਾ ਕਰ, ਮਿੰਦੋ ਨਾਲ ਆਈ ਐ, ਇਹਨੂੰ ਪਤਾ ਹੈ ਸਾਡਾ, ਤੇਰਾ ਹੱਲ ਕਰਕੇ ਦੇਵਾਂਗੇ।
ਬਾਬਾ ਜੀ ਠੀਕ ਹੈ, ਮੈਂ ਤਾਂ ਘਰ ਵਾਲੇ ਤੋਂ ਚੋਰੀਓਂ ਆਈ ਆ, ਉਹਦਾ ਸੁਭਾਅ ਬਾਹਲਾ ਭੈੜਾ ਹੈ, ਤਾਂ ਕਰਕੇ ਬਸ ਤੁਸੀਂ ਉਹ ਆਪਦੇ ਹਿਸਾਬ ਨਾਲ ਹੀ ਦੱਸ ਦਿਓ, ਘਰੇ ਨਾ ਸਾਡੇ ਪਤਾ ਲੱਗੇ।
ਫਿਕਰ ਨਾ ਕਰ ਬੀਬਾ।
ਠੀਕ ਹੈ ਬਾਬਾ ਜੀ। ਤੇ ਆ ਬਾਬਾ ਜੀ ਮੈਂ ਨਾ ਖੀਰ ਬਣਾ ਕੇ ਲੈ ਕੇ ਆਈ ਸੀ ਤੁਹਾਡੇ ਵਾਸਤੇ, ਆ ਲਓ।
ਲਿਆਓ ਭਾਈ।
ਬਦਾਮਾਂ ਵਾਲੀ ਖੀਰ ਆ ਬਾਬਾ ਜੀ।
ਬਾਬੇ ਬਦਾਮਾਂ ਵਾਲੀ ਖੀਰ ਹੀ ਖਾਂਦੇ ਆ, ਸੁੱਕੀਆਂ ਕਿੱਥੇ ਲੰਘਦੀਆਂ ਬਾਬਿਆਂ ਦੇ ਅੱਜ ਕੱਲ।
ਹਾਂਜੀ, ਦੱਸਿਆ ਸੀ ਨਾ ਮਿੰਦੋ ਨੇ ਵੀ ਬਾਬੇ ਦਾਣਾ ਫੱਕਾ ਤਾਂ ਲੈ ਕੇ ਜਾਈਏ ਤਾਂ ਉਹ ਨਹੀਂ ਲੈਂਦੀ, ਮੋੜ ਦਿੰਦੀ ਆ।
ਉਹ ਭਾਈ ਇਹ ਤਾਂ ਜਨੌਰਾਂ ਨੇ ਖਾਣੇ ਆ, ਬੰਦਿਆਂ ਦੇ ਤਾਂ ਫਿਰ ਤੁਹਾਨੂੰ ਪਤਾ ਵੀ ਖੀਰ ਕੜਾਹ ਹੀ ਲੰਘਦਾ।
ਬਸ ਬਾਬਾ ਜੀ।
ਚਲੋ ਪਹਿਲਾਂ ਤੁਹਾਡੀ ਜਿਹੜੀ ਚੀਜ਼ ਕੀਤੀ ਕਰਾਈ ਹੈ ਮੈਂ ਇਹਦਾ ਢਾਲਾ ਲਾਹਾਂ, ਤੁਹਾਨੂੰ ਕਰਕੇ ਦਿੰਨਾ ਮੈਂ ਜਲ, ਤੇ ਇਹ ਇਹਦਾ ਛਿੱਟਾ ਦੇ ਦਿਓ ਤੇ ਪਿਆ ਦਿਓ ਘਰੇ, ਇਸੇ ਨਾਲ ਹੀ ਬਹੁਤ ਫਰਕ ਪੈ ਜੂ ਪਹਿਲਾਂ ਤਾਂ ਤੁਹਾਡਾ।
ਠੀਕ ਹੈ ਬਾਬਾ ਜੀ।
ਓਏ ਆ ਵੀ ਚੇਲਿਆ।
ਹਾਂ ਬਾਬਾ ਜੀ।
ਆ ਜਾ। ਇਹਨੂੰ ਭਾਂਡੇ ਚ ਅੰਦਰ ਖਾਲੀ ਕਰਕੇ ਰੱਖ ਦੇ ਤੇ ਇਹਦੇ ਚ ਜਲ ਪਾ ਲਿਆ, ਇਹਨਾਂ ਨੂੰ ਦੇਈਏ ਬੀਬੀਆਂ ਨੂੰ ਛਲ ਜਲ ਕਰਕੇ।
ਹੂੰ।
ਓਏ ਆ ਜਾ ਬਈ, ਆ ਜਾ ਜਲਦੀ। ਬਾਬਾ ਜੀ ਜਲ ਆ ਲਓ ਭਾਈ, ਜਲ ਕਰਕੇ ਦਿੰਨਾ ਤੁਹਾਨੂੰ ਮੈਂ ਮੰਤਰ ਮਾਰ ਕੇ। ਲੈ ਬੀਬਾ, ਦੋ ਟਾਈਮ ਘਰੇ ਛਿੱਟਾ ਦੇ ਦੀ ਤੇ ਤੂੰ ਤੇ ਤੇਰਾ ਘਰ ਵਾਲਾ ਇਹਨੂੰ ਪੀ ਲਿਆ ਕਰਿਓ ਦੋ ਟਾਈਮ।
ਠੀਕ ਹੈ ਬਾਬਾ ਜੀ।
ਕੋਈ ਫਿਕਰ ਨਾ ਕਰਿਓ, ਸਭ ਫਤਿਹ ਹੋ ਜੂਗੀ।
ਠੀਕ ਹੈ ਬਾਬਾ ਜੀ।
ਹੁਣ ਤੁਹਾਡੀ ਮੰਮੀ ਕਿੱਥੇ ਆ ਓਏ?
ਮੈਂ ਤਾਂ ਆਪ ਨੂੰ ਨਹੀਂ ਪਤਾ, ਮੈਂ ਤਾਂ ਆਪ ਤੜਕੇ ਦਾ ਰੋਟੀ ਨੂੰ ਡਿੱਕੀ ਜਾਂਦਾ, ਮੈਂ ਭੁੱਖਾ ਬੈਠਾਂਗਾ।
ਚਲ ਆਉਣ ਦੇ ਘਰੇ, ਕੋਈ ਨਹੀਂ ਕਰਦਾ ਉਹਦਾ ਮਾਨ ਤਾਨ, ਆਉਣ ਦੇ ਉਹਨੂੰ। ਆ ਗਈ ਕੌਲੇ ਕੱਛ ਕੇ ਦੇ ਆਈ ਪਿੰਡ ਚ ਗੇੜਾ।
ਕੋਲੇ ਕੱਚੀਆਂ ਸੀ, ਮੈਂ ਤਾਂ ਸ਼ਿੰਦੋ ਕੇ ਘਰੇ ਗਈ ਸੀ, ਉਹਨਾਂ ਦੇ ਕੋਈ ਟੂਣਾ ਕਰ ਗਿਆ ਆ। ਮੈਂ ਤਾਂ ਉਹਨਾਂ ਦੇ ਘਰੇ ਕੀ ਗਈ, ਮੇਰੇ ਘਰੇ ਆਉਂਦੇ ਫਿਰ ਕਲੇਸ਼ ਪੈ ਰਿਹਾ ਹੈਗਾ। ਛੇਤੀ ਕੰਮ ਕਰ ਗਿਆ ਉਹਦਾ ਟੂਣਾ ਤਾਂ, ਪਤਾ ਨਹੀਂ ਕਿਹੋ ਜਿਹਾ ਕਰਾਇਆ ਸੀ ਉਹਨਾਂ ਨੇ ਚੰਦਰੀ ਨੇ।
ਉਹ ਕਿਹੜੇ ਟੂਣੇ ਟਾਣੇ ਤੁਹਾਡੇ ਆਮ ਗੱਲਾਂ ਆਹੀ ਤੁਹਾਨੂੰ ਜਨਾਨੀਆਂ ਨੂੰ ਲੈ ਕੇ ਬਹਿ ਗਈਆਂ ਗੱਲਾਂ। ਤੁਹਾਨੂੰ ਨਾ ਜਨਾਨੀਆਂ ਨੂੰ ਇਹ ਬਾਬੇ ਹੀ ਲੈ ਕੇ ਬਹਿ ਗਏ। ਕੁਛ ਨਹੀਂ ਦੇਣਾ ਤੁਹਾਨੂੰ ਇਹਨਾਂ ਬਾਬਿਆਂ ਨੇ, ਕੁਛ ਨਹੀਂ ਰੱਖਿਆ ਇਹਨਾਂ ਕੋਲੇ।
ਆਹੋ, ਤੁਸੀਂ ਨਾ ਕਦੇ ਮੰਨਿਓ।
ਆ ਜਾ ਕੇ ਮੈਂ ਪਾਣੀ ਪਿਆਤਾ ਤੇ ਹੁਣ ਸੰਨੀ ਲਾ ਦੇ।
ਮੈਥੋਂ ਨਹੀਂ ਹੁੰਦਾ ਪਿੱਟ ਸਿਆਪਾ ਹੈ, ਬਥੇਰਾ ਕਰ ਲਿਆ ਮੈਂ।
ਤਿੰਨ ਮਾਰੂ ਮੈਂ ਕਤਲੇ ਜੇ ਤੁਹਾਨੂੰ ਦੱਸਾਂ ਗੱਲ ਮੈਂ।
ਬਸ ਬਸ, ਬਹੁਤ ਖਾ ਲੀਆਂ ਤੇਰੀਆਂ, ਹੁਣ ਨਹੀਂ ਮੈਂ ਸਹਿੰਦੀ ਆਂਗੀ।
ਤੇ ਫਿਰ ਬਾਬੇ ਨੂੰ ਕਹੇ ਤੂੰ ਨਹੀਂ ਪਾਉਣੀ ਤਾਂ ਬਾਬੇ ਨੂੰ ਕਹਦੇ ਲਾ ਕੇ ਸੰਨੀ ਲਾ ਦੂ ਆ ਕੇ।
ਕਿਉਂ ਬਾਬਾ ਸੰਨੀ ਲਾਉਣ ਵਾਲਾ ਹੈਗਾ?
ਨਹੀਂ ਕਹੇ ਉਹਨੂੰ ਬਾਬੇ ਨੂੰ, ਬੁਲਾ ਉਹਨੂੰ ਬਾਬੇ ਨੂੰ। ਨਾ ਹੋਰ ਬਾਬੇ ਖੀਰ ਖਾਣ ਨੂੰ ਰੱਖੇ ਆ।
ਕਿਆ ਰੱਖਿਆ ਤਾਂ ਰੱਖਿਆ।